ਭਾਜੀ, ਕੋਈ ਮਦਦ ਨਹੀਂ ਕਰਦਾ।
ਕਿਉਂ, ਕੀ ਗੱਲ ਕੀ ਹੈ ਤੁਹਾਡਾ?
ਬੜਿਆਂ ਨੂੰ ਆਖਿਆ ਕੋਈ ਸਹਾਇਤਾ ਕਰੋ, ਕੋਈ ਕਰਦਾ ਹੀ ਨਹੀਂ।
ਤੇ ਨਹੀਂ, ਇਹ ਆ ਜਿਹੜਾ ਇੱਕ ਕੋਠਾ ਹੈਗਾ ਤਾਂ ਹੈ ਵਿੱਚ।
ਉਹ 'ਚ ਮੁੰਡਾ ਰਹਿੰਦਾ, ਅੱਡ ਬਾਹਰ ਆ ਉਹਦਾ।
ਅੱਛਾ, ਤੇ ਤੁਸੀਂ ਕਦੋਂ ਦੇ ਇਸ ਤਰ੍ਹਾਂ ਝੱਗ ਪਾ ਕੇ ਰਹਿੰਦੇ ਜੀ?
ਇਹਨਾਂ ਨੂੰ ਤਾਂ ਕਈ ਸਾਲ ਹੋ ਗਏ ਇਸ ਤਰ੍ਹਾਂ ਹੀ। ਕਦੀ ਇਹ ਢਹਿ ਜਾਂਦੀ, ਕਦੀ ਬਣਾ ਲਈ।
ਤੇ ਹੁਣ ਠੰਡ ਦੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਪਏ ਜੀ ਤੁਸੀਂ?
ਤੇ ਹੋਰ। ਮੰਗ ਇਹੋ ਹੀ ਸਾਡਾ ਵੀ ਕੁੜੀ ਮੁਟਿਆਰ ਆ ਵਿਚਾਰੀ, ਹੁਣ ਕੋਠਾ ਨਹੀਂ ਮਟਲਾ ਨਹੀਂ, ਉਹਦੀ ਸ਼ਾਦੀ ਕਰਾਂ, ਕੋਈ ਕੋਠਾ ਪੈ ਜੇ, ਕੋਈ ਲੈਟਰਿਨ ਬਾਥਰੂਮ ਬਣ ਜੇ।
ਠੀਕ ਆ।
ਭਾਂਡੇ ਵੀ ਖਾਲੀ, ਕੋਈ ਕਮਾਈ ਵਾਲਾ ਨਹੀਂ ਹੈਗਾ ਤੇ।
ਅੱਛਾ।
ਇਹ ਤਿੰਨੇ ਜਣੇ ਬੈਠੇ ਆ ਬਜ਼ੁਰਗ।
ਤੇ ਇਹ ਮੁੰਡਾ ਜਿਹੜਾ ਤੁਹਾਡਾ ਦੋਹਤਾ ਵਾ?
ਇਹ ਉੱਥੋਂ ਤੈਨੂੰ ਦੱਸਿਆ ਭੁੱਗੂਪੁਰੋਂ ਆਇਆ, ਕੁੜੀ ਬਿਮਾਰ ਨਾ, ਤੇ ਇਹ ਵਿਚਾਰਾ ਤਰਲਾ ਮਾਰਦਾ ਫਿਰਦਾ ਹੀ ਹੈ, ਕਦੀ ਕਿਸੇ ਦੇ, ਕਦੀ ਕਿਸੇ ਦੇ। ਪੈਸੇ ਬੜੇ ਲੱਗ ਗਏ, 30-35 ਹਜ਼ਾਰ ਉੱਥੇ ਲੱਗ ਗਏ। ਕੋਈ ਸਾਨੂੰ ਕੋਈ ਸਹਾਇਤਾ ਕਰੇ, ਕੋਈ ਸੌਦਾ, ਕੋਈ ਵੱਟਾ, ਕੋਈ ਪੈਸਾ, ਕੋਈ ਟਕਾ, ਕੋਈ ਕੋਠਾ ਮਟਲਾ ਪਾਉਣ, ਕੋਈ ਕੁੜੀ ਦਾ ਸੋਚਣ, ਮੁਟਿਆਰ ਕੋਈ ਸ਼ਾਦੀ ਕਰਨ ਨੂੰ ਫਿਰਦੇ ਹਾਂ। ਬਸ ਇਹੋ ਸਾਡੀ ਮੰਗ ਹੈ।
ਤੇ ਆ ਹੁਣ ਇੰਨੀ ਠੰਡ ਪੈਣ ਦੀ, ਕੋਰਾ ਪੈਣ ਦੇ।
ਹੁਣ ਇੱਥੇ ਟਾਈਮ ਪਾਸ ਕਰਨ ਡਏ, ਹੋਰ ਕੀ ਕਰੀਏ?
ਤੇ ਤੁਸੀਂ ਕਿਸੇ ਦੇ ਸਰਪੰਚ ਨੂੰ ਜਾਂ ਕਿਸੇ ਸਰਕਾਰ ਵਾਲੇ ਬੰਦੇ ਨੂੰ ਨਹੀਂ ਆਖਿਆ ਗਿਆ ਸਾਡਾ ਵੀ?
ਬੜਿਆਂ ਨੂੰ ਆਖਿਆ, ਕੋਈ ਨਹੀਂ ਡਾਹ ਡਵਾਲ ਬਣਦਾ। ਮੰਗ ਆਈ ਜਾਣੇ ਇੱਕ ਕੁੜੀ ਦਾ, ਚਲੋ ਸ਼ਾਦੀ ਹੋ ਜੇ ਚੰਗੀ ਤੇ ਚਲੋ ਕੋਈ ਹੋਵੇ, ਕੋਈ ਕੋਠਾ ਮਠਲਾ ਪੈ ਜੇ, ਕੋਈ ਆਪਦਾ ਅੰਦਰ ਬਾਹਰ ਬਹਿ ਜਾਈਏ ਕੋਈ। ਉੱਤੋਂ ਮੀਂਹ ਕਣੀ ਦਾ ਰੰਗ ਵੇਖੋ ਕੀ ਹਾਲ ਹੋਣ ਡੱਠਾ। ਕੀ ਕਰੀਏ, ਟਾਈਮ ਆਪਦਾ ਟਾਈਮ ਪਾਸ ਕੋਈ ਕਰੀਏ, ਕੋਈ ਰੋਟੀ ਰਾਟੀ ਕਿਤੇ ਕਦੀ ਖਾ ਲਈ ਦੀ, ਕਦੀ ਨਹੀਂ ਖਾਈ ਦੀ। ਕੀ ਕਰੀਏ, ਹੋਰ ਕੀ ਕਰੀਏ, ਟਾਈਮ ਪਾਸ ਕਰੀਦਾ।
ਅਸੀਂ ਚਾਹੁੰਦੇ ਹਾਂ ਕਿ ਕਿਸੇ ਦਾ ਵੀ ਮਾਂ-ਪਿਓ ਇਸ ਹਾਲਾਤਾਂ ਵਿੱਚ ਨਾ ਰਹੇ। ਬੇਨਤੀ ਕਰਦੇ ਹਾਂ, ਸਿੱਧਾ ਇਹਨਾਂ ਨਾਲ ਗੱਲ ਕਰੋ। ਤੁਹਾਨੂੰ ਉਹਨਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈ ਅਤੇ ਜੋ ਵੀ ਹੋ ਸਕੇ ਅਤੇ ਜਿੰਨੀ ਵੀ ਹੋ ਸਕੇ ਇਹਨਾਂ ਦੀ ਮਦਦ ਕਰੋ। ਧੰਨਵਾਦ।
ਕੀ ਨਾਂ ਮਾਤਾ ਜੀ ਤੁਹਾਡਾ?
ਜੋਗਿੰਦਰ ਕੌਰ।
ਕਿਹੜਾ ਪਿੰਡ ਜੇ?
ਪਿੰਡ ਇਹੋ ਘਰਿਆਲਾ ਹੈ।
ਤੇ ਕੀ ਗੱਲ ਝੁੱਗੀ 'ਚ ਬੈਠੇ ਜੇ, ਇੰਨੀ ਠੰਡ ਪੈਣ ਡਈ ਆ, ਕੜਾਕੇ ਦੀ ਠੰਡ ਆ, ਉੱਤੋਂ ਕੋਰਾ ਪੈਣ ਡਿਆ ਵਾ।
ਭਾਜੀ, ਕੋਈ ਮਦਦ ਨਹੀਂ ਕਰਦਾ।
ਕਿਉਂ, ਕੀ ਗੱਲ ਕੀ ਹੈ ਤੁਹਾਡਾ?
ਬੜਿਆਂ ਨੂੰ ਆਖਿਆ ਕੋਈ ਸਹਾਇਤਾ ਕਰੋ, ਕੋਈ ਕਰਦਾ ਹੀ ਨਹੀਂ।
ਤੇ ਨਹੀਂ, ਇਹ ਆ ਜਿਹੜਾ ਇੱਕ ਕੋਠਾ ਹੈਗਾ ਤਾਂ ਹੈ ਵਿੱਚ।
ਉਹ 'ਚ ਮੁੰਡਾ ਰਹਿੰਦਾ, ਅੱਡ ਬਾਹਰ ਆ ਆਪਦਾ।
ਅੱਛਾ, ਤੇ ਤੁਸੀਂ ਕਦੋਂ ਦੇ ਇਸ ਤਰ੍ਹਾਂ ਝੱਗ ਪਾ ਕੇ ਰਹਿੰਦੇ ਜੀ?
ਇਹਨਾਂ ਨੂੰ ਤਾਂ ਕਈ ਸਾਲ ਹੋ ਗਏ ਇਸ ਤਰ੍ਹਾਂ ਹੀ। ਕਦੀ ਇਹ ਢਹਿ ਜਾਂਦੀ, ਕਦੀ ਬਣਾ ਲਈ।
ਤੇ ਹੁਣ ਠੰਡ ਦੇ ਦਿਨਾਂ 'ਚ ਵੀ ਇਸ ਤਰ੍ਹਾਂ ਹੀ ਪਏ ਤੁਸੀਂ?
ਤੇ ਹੋਰ।
ਅੱਛਾ, ਤੇ ਇੱਕ ਨਹੀਂ ਸਰਪੰਚਾਂ ਵੱਲੋਂ ਜਿਹੜੇ ਹੁਣ ਵੀ ਕੋਠੇ ਕਾਠੇ ਲਿਖੇ ਗਏ, ਸਰਕਾਰ ਤਾਂ ਕਹਿੰਦੀ ਹੈ ਕਿ ਕੋਠੇ ਸਾਰਾ ਕੁਝ ਦੇ ਦਿੰਦਾ ਅਸੀਂ ਗਰੀਬਾਂ ਨੂੰ।
ਗਰੀਬ ਤਾਂ ਆਂਦੇ ਆ, ਇਹ ਕੀ ਤੁਹਾਨੂੰ ਸਾਡਾ ਲਿਖਿਆ ਚਾਹੇ ਨਹੀਂ ਲਿਖਿਆ।
ਅੱਛਾ, ਤੇ ਕੀ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਹੀ ਸਾਡਾ ਕੋਈ ਕੁੜੀ ਮੁਟਿਆਰ ਆ ਵਿਚਾਰੀ, ਹੁਣ ਕੋਠਾ ਨਹੀਂ ਮਟਲਾ ਨਹੀਂ, ਉਹਦੀ ਸ਼ਾਦੀ ਕਰਾਂਗੇ, ਕੋਈ ਕੋਠਾ ਪੈ ਜੇ, ਕੋਈ ਲੈਟਰਨ ਬਾਥਰੂਮ ਬਣ ਜੇ।
ਇਹ ਕਦੋਂ ਦੇ ਇਸ ਤਰ੍ਹਾਂ ਤੁਸੀਂ ਰਹਿੰਦੇ ਜੀ? ਕਿੰਨੇ ਸਾਲ ਹੋ ਗਏ?
ਇਸ ਤਰ੍ਹਾਂ 4-5 ਸਾਲ ਹੋ ਗਏ ਰਹਿੰਦੇ ਨੂੰ, ਉਦੋਂ ਦਾ ਕੋਠਾ ਢੱਠਾ ਚ।
ਤੁਸੀਂ ਭਾਂਡੇ ਵੀ ਵਿਖਾਉਂਦੇ, ਭਾਂਡੇ ਵੀ ਖਾਲੀ, ਕੀ ਗੱਲ?
ਭਾਂਡੇ ਵੀ ਖਾਲੀ, ਕੋਈ ਕਮਾਈ ਵਾਲਾ ਨਹੀਂ ਹੈਗਾ ਤੇ।
ਅੱਛਾ।
ਇਹ ਤਿੰਨੇ ਜਣੇ ਬੈਠੇ ਆ ਬਜ਼ੁਰਗ।
ਤੇ ਇਹ ਮੁੰਡਾ ਜਿਹੜਾ ਤੁਹਾਡਾ ਦੋਹਤਾ ਵਾ?
ਇਹ ਉੱਥੋਂ ਤੈਨੂੰ ਦੱਸਿਆ ਭੁੱਗੂਪੁਰੋਂ ਆਇਆ, ਕੁੜੀ ਬਿਮਾਰ ਨਾ, ਤੇ ਇਹ ਵਿਚਾਰਾ ਤਰਲਾ ਮਾਰਦਾ ਫਿਰਦਾ ਹੀ ਹੈ, ਕਦੀ ਕਿਸੇ ਦੇ ਕਦੀ ਕਿਸੇ ਦੇ ਪੈਸੇ ਬੜੇ ਲੱਗ ਗਏ, 30-35 ਹਜ਼ਾਰ ਉੱਥੇ ਲੱਗ ਗਿਆ।
ਹੁਣ ਮੰਗ ਕੀ ਕਰਦੇ ਜੇ ਤੁਸੀਂ, ਕੀ ਚਾਹੁੰਦੇ ਕੀ ਜੇ ਤੁਹਾਡਾ ਏਡੀ ਠੰਡ ਦੇ ਵਿੱਚ ਕੋਈ ਮਸਲਾ ਹੱਲ ਹੋਵੇ?
ਕੋਈ ਸਾਨੂੰ ਕੋਈ ਸਹਾਇਤਾ ਕਰੇ, ਕੋਈ ਸੌਦਾ, ਕੋਈ ਵੱਟਾ, ਕੋਈ ਪੈਸਾ, ਕੋਈ ਟਕਾ, ਕੋਈ ਕੋਠਾ ਮਟਲਾ ਪਾਉਣ, ਕੋਈ ਕੁੜੀ ਦਾ ਸੋਚਣ, ਮੁਟਿਆਰ ਹੋਈ, ਸ਼ਾਦੀ ਕਰਨ ਨੂੰ ਫਿਰਦੇ ਹਾਂ। ਬਸ ਇਹੋ ਸਾਡੀ ਮੰਗ ਹੈ।
ਉਮਰ ਕਿੰਨੀ ਮਾਤਾ ਜੀ ਤੁਹਾਡੀ?
65 ਸਾਲ, 70।
ਤੇ ਜੇ ਕਿਸੇ ਨੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ, ਮੋਬਾਈਲ ਨੰਬਰ ਕਿੰਨਾ ਜੇ? ਕਿੰਨਾ ਨੰਬਰ ਜੇ?
9814474483।
ਤਰਿਆ ਨਾ ਭਾਈ ਤੁਹਾਡਾ?
ਮਲੂਕ ਸਿੰਘ।
ਕਿਹੜਾ ਪਿੰਡ ਜੇ?
ਪਿੰਡ ਹੈ ਘਰਿਆਲਾ ਜੀ।
ਇਹ ਕਿਹੜੀ ਬਸਤੀ ਵੱਜਦੀ ਹੈ?
ਇਹ ਕਰਨੌਲੀਆਂ।
ਹਾਂਜੀ, ਤੇ ਕੀ ਗੱਲ ਹੋਈ ਹੈ ਤੁਹਾਨੂੰ, ਤੁਸੀਂ ਵੀ ਮੰਜੇ ਤੇ ਜੇ?
ਪਾਪਾ ਨੂੰ ਮੈਨੂੰ ਅਟੈਕ ਹੋਇਆ ਜੀ, ਦੋ ਹੇਠ ਉੱਤੇ ਹੀ।
ਅੱਛਾ, ਤੇ ਕੀ ਗੱਲ ਆ ਛੰਨ ਦੇ ਵਿੱਚ ਪਏ ਜੇ ਇੰਨੀ ਠੰਡ?
ਛੰਨ ਦੇ ਵਿੱਚ ਹੁਣ ਮੁੰਡਾ ਆਪਦਾ ਅੱਡ ਬਾਹਰ ਆ, ਉਹ ਸਾਨੂੰ ਕੋਈ ਡਾਹ ਡਵਾਲ ਨਹੀਂ ਦਿੰਦਾ। ਉਹ ਇਸ ਕਰਕੇ ਅਸੀਂ ਫਿਰ ਛੰਨ 'ਚ ਹੀ ਗੁਜ਼ਾਰਾ ਕਰਦੇ ਹਾਂ। ਕੁੜੀ ਆ ਉਹ ਮੁਟਿਆਰ ਆ, ਵਿਆਹੁਣ ਵਾਲੀ ਆ, ਤੇ ਉਹ ਹੱਥ ਪੱਲੇ ਨਹੀਂ ਕੁਛ ਵੀ ਹੈਗਾ, ਤੇ ਉਹ ਉਹਨਾਂ ਨੇ ਮੰਗੀ ਆ, ਉਹਨੂੰ ਵਿਆਹੀਏ ਕਿਤੇ, ਤੇ ਵਿਚਾਰੀ ਇਸ ਤਰ੍ਹਾਂ ਹੀ ਰਹਿੰਦੀ ਆ।
ਤੇ ਇਹ ਕਿੰਨਾ ਚਿਰ ਹੋ ਗਿਆ ਛੰਨ 'ਚ ਇਸ ਤਰ੍ਹਾਂ ਰਹਿੰਦੇ ਨੂੰ?
ਸਾਨੂੰ 3-4 ਸਾਲ ਹੋ ਗਏ ਆ।
ਤੇ ਆ ਹੁਣ ਇੰਨੀ ਠੰਡ ਪੈਣ ਦੀ, ਕੋਰਾ ਪੈਣ ਦੇ,
ਹੁਣ ਇਸ ਤਰ੍ਹਾਂ ਟਾਈਮ ਪਾਸ ਕਰਨ ਡਏ, ਹੋਰ ਕੀ ਕਰੀਏ।
ਤੇ ਤੁਸੀਂ ਕਿਸੇ ਦੇ ਸਰਪੰਚ ਨੂੰ ਜਾਂ ਕਿਸੇ ਸਰਕਾਰ ਵਾਲੇ ਬੰਦੇ ਨੂੰ ਨਹੀਂ ਆਖਿਆ ਗਿਆ ਸਾਡਾ ਵੀ?
ਬੜਿਆਂ ਨੂੰ ਆਖਿਆ, ਕੋਈ ਨਹੀਂ ਡਾਹ ਡਵਾਲ ਬਣਦਾ।
ਤੇ ਕੀ ਮੰਗ ਕੀ ਕਰਦੇ ਜੇ ਹੁਣ ਤੁਸੀਂ?
ਮੰਗ ਹੀ ਜਾਣੇ ਇੱਕ ਕੁੜੀ ਦਾ ਚਲੋ ਸ਼ਾਦੀ ਹੋ ਜੇ ਚੰਗੀ, ਤੇ ਚਲੋ ਕੋਈ ਹੋਵੇ, ਕੋਈ ਕੋਠਾ ਮਠਲਾ ਪੈ ਜੇ, ਕੋਈ ਆਪਦਾ ਅੰਦਰ ਬਾਹਰ ਬਹਿ ਜਾਈਏ ਕੋਈ। ਉੱਤੋਂ ਮੀਂਹ ਕਣੀ ਦਾ ਰੰਗ ਵੇਖੋ ਕੀ ਹਾਲ ਹੋਣ ਡੱਠਾ। ਕੀ ਕਰੀਏ, ਟਾਈਮ ਆਪਦਾ ਟਾਈਮ ਪਾਸ ਕੋਈ ਕਰੀਏ, ਕੋਈ ਰੋਟੀ ਰਾਟੀ ਕਿਤੇ ਕਦੀ ਖਾ ਲਈ ਦੀ, ਕਦੀ ਨਹੀਂ ਖਾਈ ਦੀ। ਕੀ ਕਰੀਏ, ਹੋਰ ਕੀ ਕਰੀਏ, ਟਾਈਮ ਪਾਸ ਕਰੀਦਾ, ਕਰਨਾ ਕੀ ਹੋਰ, ਇਸ ਤਰ੍ਹਾਂ ਹੀ ਆ ਬਸ।
ਤਾਂ ਬਾਥਰੂਮ ਵੀ ਵੇਖਿਆ ਉਹ ਤੇ ਉਹ ਵੀ ਗਾਰੇ ਦੇ ਵਿੱਚ ਹੀ ਤੁਸੀਂ ਉਹ।
ਉਹ ਵੀ ਬਸ ਇਸ ਤਰ੍ਹਾਂ ਹੀ ਬਣਦਾ ਹੀ ਨਹੀਂ, ਉਹਨਾਂ ਨੂੰ ਆਖਿਆ ਬਣਾ ਦਿਓ, ਕੋਈ ਬਣਾਉਂਦਾ ਹੀ ਨਹੀਂ ਗਾ, ਤੇ ਹੁਣ ਕੀ ਕਰੀਏ।
ਤੇ ਜੇ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਹੋਵੇ ਤੇ ਨੰਬਰ ਕੀ ਜੇ?
98148।
74483।
ਕਿਧਰ?
ਰਵੀਦੀਪ ਜੀ।
ਕਿਹੜਾ ਪਿੰਡ ਹੈ?
ਘਰਿਆਲਾ ਜੀ।
ਤੇ ਕੀ ਲੱਗਦੇ ਜਿਹੜੇ ਛੰਨ ਦੇ ਵਿੱਚ ਨੇ ਇਹਦੇ?
ਇਹ ਜੀ ਨਾਨੀ ਨਾਨਾ।
ਤੇ ਕੀ ਗੱਲ, ਹਾਲਾਤ ਕਿੱਦਾਂ ਦੇ ਬਣੇ ਪਏ? ਕੋਈ ਘਰ ਕਮਰਾ ਕੁਮਰਾ ਨਹੀਂ ਹੈਗਾ?
ਨਹੀਂ ਜੀ, ਕੋਈ ਸਰਪੰਚ ਮੈਂਬਰ ਨੂੰ ਵੀ ਆਖਿਆ, ਕੋਈ ਲਿਖ ਲੈਂਦੇ ਆ, ਪਾਉਂਦੇ ਹੈਗੇ ਨਹੀਂ।
ਤੇ ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਰਹਿਣ ਦਾ ਨੂੰ?
ਇਹ ਕੋਈ 4-5 ਸਾਲ ਹੋ ਗਏ ਇੱਦਾਂ ਹੀ।
ਅੱਛਾ, ਤੇ ਕੀ ਗੱਲ, ਇਹਨਾਂ ਦਾ ਕੋਈ ਹੈ ਨਹੀਂ ਕਮਾਉਣ ਵਾਲਾ ਕੋਈ?
ਉਹ ਇੱਕੋ ਹੀ ਮਾਮਾ ਆ ਮੇਰਾ ਤੇ ਉਹ ਅੱਡ ਬਾਹਰ ਆ ਆਪਦਾ, ਤੇ ਚਲੋ ਮੈਂ ਇਹਨਾਂ ਕੋਲੇ ਆਇਆ, ਕੋਈ ਦਿਹਾੜੀ ਧੱਪਾ ਕਰੂੰਗਾ, ਉਹ ਵੀ ਨਹੀਂ ਦਿਹਾੜੀ ਧੱਪਾ ਵੀ ਨਹੀਂ ਲੱਭਦਾ ਕੋਈ।
ਅੱਛਾ, ਤੇ ਰੋਟੀ ਪਾਣੀ ਦਾ ਕਿਵੇਂ ਗੁਜ਼ਾਰਾ ਕਰਨ ਦਾ?
ਰੋਟੀ ਇਹ ਭਾਜੀ ਕਦੀ ਖਾ ਲਈ, ਕਦੀ ਨਾ ਖਾ ਲਈ, ਇੱਦਾਂ ਹੀ ਆ।
ਤੇ ਆ ਬਜ਼ੁਰਗ ਵੀ ਇਹ ਇਹਨਾਂ ਨੂੰ ਕੀ ਗੱਲ ਆ?
ਇਹਨਾਂ ਨੂੰ ਦੋ ਅਟੈਕ ਹੋਏ ਤੇ ਚਲੋ ਉੱਠ ਪਏ ਆ ਤੇ ਫੇਰ ਹੁਣ ਇੱਦਾਂ ਹੀ ਤੁਰੇ ਫਿਰਦੇ ਜੇ, ਗਿੱਲੇ 'ਚ ਹੀ ਰਹਿੰਦੇ ਜੀ।
ਤੇ ਇੱਕ ਲੈਟਰਿੰਗ ਬਾਥਰੂਮ ਵੇਖਿਆ, ਉਹ ਵੀ ਨਹੀਂ ਹੈਗਾ, ਤੇ ਇਹ ਕਿਸ ਤਰ੍ਹਾਂ ਇਸ ਤਰ੍ਹਾਂ ਗੁਜ਼ਾਰਾ ਕਿਵੇਂ ਕਰਨ ਦਾ ਹੈ?
ਗੁਜ਼ਾਰਾ ਬਈ ਤੁਹਾਨੂੰ ਪਤਾ ਪਿੰਡਾਂ 'ਚ ਦਿਹਾੜੀ ਧੱਪਾ ਕਿੱਥੇ ਰਹਿ ਗਿਆ ਮਾੜੇ ਮਾਤੜ ਘਰਾਂ 'ਚ। ਉਹ ਦਿਹਾੜੀ ਨਾਲ ਚਲੋ ਹਾਂਜੀ।
ਤੇ ਕਿੱਥੇ ਬਾਹਰ ਬਾਹਰ ਕਿੱਥੇ ਜਾਂਦੇ? ਇਹ ਬਾਥਰੂਮ ਵਗੈਰਾ ਕਿੱਥੇ ਜਾਂਦੇ ਆ?
ਬਾਥਰੂਮ ਵਗੈਰਾ ਵੀ ਇੱਦਾਂ ਹੀ ਬਾਹਰ ਅੰਦਰ ਲੈ ਜਾਈਦਾ। ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹੋ ਵੀ ਚਲੋ ਕੋਠਾ ਮਠਲਾ ਪੈ ਜੇ ਤੇ ਕੋਈ ਚਲੋ ਮੇਰੇ ਨਾਨੀ ਨਾਨਾ ਦਾ ਹੱਥ ਚਲੋ ਕੋਈ ਮਦਦ ਕਰ ਸਕਦਾ।
ਤੇ ਜੇ ਕਿਸੇ ਨੇ ਰਾਬਤਾ ਕਾਇਮ ਕਰਨਾ ਹੋਵੇ, ਨੰਬਰ ਕੀ ਇਹਨਾਂ ਦਾ?
98148 74483।
ਹੂੰ। ਫਿਰ ਦੁਬਾਰਾ ਬੋਲਿਓ।
98148 74483।